ਇੱਕ ਤਰਫਾ ਲੱਗ ਰਿਹਾ, ਕੋਈ ਫਰਕ ਨਹੀਂ। ਸਾਡੇ ਪੰਜਾਬੀ ਭਾਵੇਂ ਲੁਧਿਆਣੇ ਰਹਿੰਦੇ ਆ, ਭਾਵੇਂ ਮੁਕਤਸਰ ਰਹਿੰਦੇ ਆ, ਭਾਵੇਂ ਹੁਸ਼ਿਆਰਪੁਰ ਰਹਿੰਦੇ ਆ, ਪੰਜਾਬੀ ਇੱਕੋ ਜਿਹੇ ਜਿਹੇ ਆ, ਖੁੱਲ੍ਹ ਦਿਲੇ, ਵੈਲਕਮਿੰਗ, ਬਹੁਤ ਚੰਗੇ ਲੋਕ ਹੁੰਦੇ ਆ ਸਾਰੇ, ਇੱਕ ਤਰਫਾ ਹੀ ਹੈ। ਝੂਠ ਨੇ ਤਾਂ ਝੂਠ ਹੀ ਰਹਿਣਾ ਹੈ, ਹੈ ਕਿ ਨਹੀਂ? ਬੜਾ ਵੱਡਾ ਵਾਅਦਾ ਕੀਤਾ ਸੀ ਵੋਟਾਂ ਤੋਂ ਪਹਿਲਾਂ ਤੇ ਲੋਕਾਂ ਨੇ 2.25 ਸਾਲ ਉਹਨਾਂ ਦੀ ਸਰਕਾਰ ਨੂੰ ਵੇਖਿਆ। ਮੈਂ ਤਾਂ ਸਿਰਫ ਉਹ ਗੱਲ ਕਰੂੰਗੀ ਜੋ ਪ੍ਰੈਕਟੀਕਲੀ ਵੇਖ ਰਹੇ ਹਾਂ, ਮਿਲਿਆ ਨਹੀਂ।
ਲੁਧਿਆਣਾ 'ਚ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲਈ ਲਗਾਤਾਰ ਉਹਨਾਂ ਦੀ ਧਰਮ ਪਤਨੀ ਅਮ੍ਰਿਤਾ ਵੜਿੰਗ ਪ੍ਰਚਾਰ ਕਰ ਰਹੇ ਨੇ। ਅੱਜ ਉਹਨਾਂ ਵੱਲੋਂ ਜੀ ਕੇ ਵਿਹਾਰ ਵਿੱਚ ਇੱਕ ਜਨਸਭਾ ਨੂੰ ਸੰਬੋਧਨ ਕੀਤਾ ਗਿਆ। ਇਸ ਵਿੱਚ ਉਹਨਾਂ ਕਿਹਾ ਕਿ ਲੁਧਿਆਣਾ 'ਚ ਮਹਿਲਾਵਾਂ ਦਾ ਭਰਪੂਰ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਛੱਡ ਕੇ ਗਈ ਹੈ, ਸਾਨੂੰ ਫਰਕ ਨਹੀਂ ਪੈਂਦਾ। ਉੱਥੇ ਹੀ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਮਹਿਲਾਵਾਂ ਨੂੰ ਚੋਣਾਂ ਤੋਂ ਬਾਅਦ 1000 ਰੁਪਏ ਵਾਲੀ ਗਰੰਟੀ ਪੂਰੀ ਕਰਨ ਦੇ ਬਿਆਨ ਤੇ ਉਹਨਾਂ ਕਿਹਾ ਕਿ ਜਦੋਂ ਚੋਣਾਂ ਆ ਗਈਆਂ ਤਾਂ ਇਹਨਾਂ ਨੂੰ ਮਹਿਲਾਵਾਂ ਯਾਦ ਆ ਗਈਆਂ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਨੇ ਜਿਹੜੇ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣਗੇ। ਉਹਨਾਂ ਕਿਹਾ ਕਿ ਸਾਡੀ ਤੁਲਨਾ ਆਪ ਦੇ ਨਾਲ ਨਾ ਕਰੋ। ਉਹਨਾਂ ਇਸ ਦੌਰਾਨ 1984 ਦੇ ਮੁੱਦੇ ਤੇ ਵੀ ਕਿਹਾ ਕਿ ਮੈਂ ਤਾਂ ਉਸ ਵੇਲੇ ਛੋਟੀ ਸੀ ਅਤੇ ਕਿਹਾ ਕਿ ਦੇਸ਼ ਦੇ ਸਾਬਕਾ ਪੀਐਮ ਮਨਮੋਹਨ ਸਿੰਘ ਪਹਿਲਾਂ ਹੀ ਮੁਆਫੀ ਮੰਗ ਚੁੱਕੇ ਨੇ। ਚੋਣਾਂ 'ਚ ਜਾਣਬੁੱਝ ਕੇ ਅਜਿਹੇ ਮੁੱਦੇ ਚੁੱਕੇ ਜਾਂਦੇ ਨੇ ਜਿਸ ਨਾਲ ਸਾਡੇ ਜ਼ਖਮ ਮੱਲੇ ਹੁੰਦੇ ਨੇ। ਇਸ ਮੌਕੇ ਉਹਨਾਂ ਬਿੱਟੂ ਨੂੰ ਕਿਹਾ ਕਿ ਉਹ ਹੁਣ ਜਾਣ ਦੀ ਤਿਆਰੀ ਕਰੇ।
ਚੋਣ ਪ੍ਰਚਾਰ ਚੱਲ ਰਿਹਾ ਹੈ, ਮਹਿਲਾਵਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿੰਨਾ ਕੁ ਸਮਰਥਨ ਲੁਧਿਆਣੇ ਤੋਂ ਦੇਖਣ ਨੂੰ ਮਿਲ ਰਿਹਾ ਤੁਹਾਨੂੰ?
ਇੱਕ ਤਰਫਾ ਲੱਗ ਰਿਹਾ।
ਮੈਡਮ, ਤੁਸੀਂ ਗਿੱਦੜਬਾਹਾ 'ਚ ਕਾਫੀ ਜਿਹੜੀਆਂ ਚੋਣਾਂ ਲੜੀਆਂ ਨੇ, ਕਾਫੀ ਜ਼ਿਆਦਾ ਇਲੈਕਸ਼ਨ ਲੜੇ ਨੇ ਤੇ ਲੁਧਿਆਣੇ ਦੇ ਵਿੱਚ ਕਿੰਨਾ ਕੁ ਜਿਹੜਾ ਫਰਕ?
ਕੋਈ ਫਰਕ ਨਹੀਂ। ਸਾਡੇ ਪੰਜਾਬੀ ਭਾਵੇਂ ਲੁਧਿਆਣੇ ਰਹਿੰਦੇ ਆ, ਭਾਵੇਂ ਮੁਕਤਸਰ ਰਹਿੰਦੇ ਆ, ਭਾਵੇਂ ਹੁਸ਼ਿਆਰਪੁਰ ਰਹਿੰਦੇ ਆ, ਪੰਜਾਬੀ ਇੱਕੋ ਜਿਹੇ ਜਿਹੇ ਆ, ਖੁੱਲ੍ਹ ਦਿਲੇ, ਵੈਲਕਮਿੰਗ, ਬਹੁਤ ਚੰਗੇ ਲੋਕ ਹੁੰਦੇ ਆ ਸਾਰੇ, ਇੱਕ ਤਰਫਾ ਹੀ ਹੈ।
ਇੱਕ ਡਾਕਟਰ ਗੁਰਪ੍ਰੀਤ ਕੌਰ ਕਹਿ ਰਹੇ ਨੇ ਵੀ ਚੋਣਾਂ ਤੋਂ ਬਾਅਦ ਆਪਾਂ 1000 ਰੁਪਇਆ ਮਹਿਲਾਵਾਂ ਨੂੰ ਦੇਣਾ ਵੀ ਸ਼ੁਰੂ ਕਰ ਦਿਆਂਗੇ, ਕਿਸ ਨੂੰ ਕਿੱਦਾਂ ਦੇਖਦੇ ਹੋ?
ਝੂਠ ਨੇ ਤਾਂ ਝੂਠ ਹੀ ਰਹਿਣਾ ਹੈ, ਹੈ ਕਿ ਨਹੀਂ? ਬੜਾ ਵੱਡਾ ਵਾਅਦਾ ਕੀਤਾ ਸੀ ਵੋਟਾਂ ਤੋਂ ਪਹਿਲਾਂ ਤੇ ਲੋਕਾਂ ਨੇ 2.25 ਸਾਲ ਉਹਨਾਂ ਦੀ ਸਰਕਾਰ ਨੂੰ ਵੇਖਿਆ। ਮੈਂ ਤਾਂ ਸਿਰਫ ਉਹ ਗੱਲ ਕਰੂੰਗੀ ਜੋ ਪ੍ਰੈਕਟੀਕਲੀ ਵੇਖ ਰਹੇ ਹਾਂ, ਮਿਲਿਆ ਨਹੀਂ। ਫਿਊਚਰ 'ਚ ਕੀ ਹੋਣਾ ਹੈ, ਮਗਰਲੇ 2.25 ਸਾਲ ਲੋਕਾਂ ਨੇ ਝੂਠ ਵੇਖਿਆ, ਅੱਗੇ ਤਾਂ ਮੈਨੂੰ ਪਤਾ ਨਹੀਂ, ਮੈਨੂੰ ਨਹੀਂ ਕੋਈ ਉਮੀਦ ਇਸ ਤਰ੍ਹਾਂ ਦਾ ਕੁਝ ਵੀ।
ਮੈਮ, ਅੱਜ ਪ੍ਰਧਾਨ ਮੰਤਰੀ ਵੀ ਆ ਰਹੇ ਨੇ, ਕਿਤੇ ਨਾ ਕਿਤੇ ਵੱਡੇ ਐਲਾਨ ਦੀ ਗੱਲ ਕਹੀ ਜਾ ਰਹੀ ਹੈ, ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਵੀ ਰੋਸ ਹੈ ਇਸ ਗੱਲ ਨੂੰ ਲੈ ਕੇ।
ਭਾਜਪਾ ਨੇ ਮਗਰਲੇ 10 ਸਾਲਾਂ 'ਚ ਇਕੱਲੇ ਐਲਾਨ ਹੀ ਤਾਂ ਕੀਤੇ, ਹੋਰ ਕੀ ਕੀਤਾ ਹੈ? ਤੇ ਅਸੀਂ ਯੂਜ਼ ਟੂ ਇਹਨਾਂ ਐਲਾਨਾਂ ਦੇ। ਲੋਕ ਬੜੇ ਸਿਆਣੇ ਹੈ, ਬੜੇ ਸਮਝਦਾਰ ਹੈ। ਕੋਈ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ 'ਚ ਨਹੀਂ ਆਉਣ ਲੱਗਿਆ, ਭਾਵੇਂ ਉਹ ਪੁਰਾਣੀ ਸਾਰੀ ਕੈਬਨਿਟ ਨਾਲ ਲਿਆਉਣ, ਕੋਈ ਅਸਰ ਨਹੀਂ ਹੋਣ ਲੱਗਿਆ ਲੁਧਿਆਣਾ ਤੇ।
ਮੈਮ, ਪ੍ਰਵਾਸੀ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਆ ਤੇ ਲਗਾਤਾਰ ਉਹਨੂੰ ਢਾਲ ਬਣਾ ਕੇ ਪ੍ਰਧਾਨ ਮੰਤਰੀ ਜਗ੍ਹਾ ਕਹਿ ਰਹੇ ਆ ਵੀ ਸੁਖਪਾਲ ਖਹਿਰਾ ਨੇ ਜੋ ਬਿਆਨ ਦਿੱਤਾ ਹੈ, ਬੜਾ ਮੰਦਭਾਗਾ ਹੈ।
ਬਿਲਕੁਲ। ਕੀ ਕਹਿ ਰਹੇ ਹੋ?
ਜੋ ਸੁਖਪਾਲ ਖਹਿਰਾ ਨੇ ਬਿਆਨ ਦਿੱਤਾ ਬੜਾ ਹੀ ਮੰਦਭਾਗਾ ਹੈਗਾ, ਉਸ ਨੂੰ ਲੈ ਕੇ ਲਗਾਤਾਰ ਪ੍ਰਧਾਨ ਮੰਤਰੀ ਵੀ ਸਟੇਜਾਂ ਤੋਂ ਜਿਹੜਾ ਪ੍ਰਚਾਰ ਕਰ ਰਹੇ ਆ ਕਾਂਗਰਸ ਦੇ ਖਿਲਾਫ।
ਪ੍ਰਧਾਨ ਮੰਤਰੀ ਜੀ ਕੋਲੇ ਕੋਈ ਮੁੱਦਾ ਨਹੀਂ। ਪ੍ਰਧਾਨ ਮੰਤਰੀ ਜੀ ਤੇ ਸਾਰੀ ਭਾਜਪਾ ਸਾਨੂੰ ਇੱਕ ਚੀਜ਼ ਦੱਸ ਦੇ ਕਿ ਮਗਰਲੇ 10 ਸਾਲਾਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਦਿੱਤਾ ਕੀ ਹੈ। ਸਰਕਾਰ ਦਾ ਫਰਜ਼ ਇਹ ਹੁੰਦਾ ਹੈ ਲੋਕਾਂ ਦੀ ਸੁਵਿਧਾ ਲਈ ਕਰਨਾ, ਲੋਕਾਂ ਨੂੰ EMPLOYMENT ਦੇਣੀ, ਸਾਡੇ ਸਰਕਾਰ ਦੀ ਜੀਡੀਪੀ, ਸਾਡੇ ਦੇਸ਼ ਦੀ ਜੀਡੀਪੀ ਨੂੰ ਇੱਕ ਨਵੇਂ ਸਿਖਰਾਂ ਤੇ ਲੈ ਕੇ ਜਾਣਾ। ਮੈਨੂੰ ਇੱਕ ਚੀਜ਼ ਦੱਸ ਦਿਓ, ਸਾਡੇ ਕਿਸਾਨ ਵਿਚਾਰਾ ਜਿਹੜਾ ਸਾਰੀ ਦੁਨੀਆ ਨੂੰ ਰਜਾਉਂਦਾ ਹੈ, ਉਹਨੂੰ ਸੜਕਾਂ ਤੇ ਭੁੱਖੇ ਮਰਨ ਦੇ ਲਈ ਉਹਦੇ ਤੇ ਸਰਕਾਰ ਨੇ ਗੋਲੀਆਂ ਚਲਾ ਕੇ ਨਿਹੱਥਿਆਂ ਨੂੰ ਮਾਰਤਾ। ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇਵੇ, ਕੀਤਾ ਕੀ ਹੈ? ਸਾਡੀ ਲੁਧਿਆਣੇ ਦੀ ਇੰਡਸਟਰੀ ਕਿਹੜੇ ਸਿਖਰਾਂ ਤੇ ਸੀ, ਕਿੱਥੇ ਲਿਆ ਕੇ ਖੜੀ ਕਰਤੀ? ਟੈਕਸ ਟੈਰੋਰਿਜ਼ਮ ਦਾ ਜ਼ਮਾਨਾ ਆ ਗਿਆ, ਕਿਹੜੀਆਂ ਕਿਹੜੀਆਂ ਬੁਲੰਦੀਆਂ ਦੀ ਸਾਡੇ ਪੀਐਮ ਸਾਹਿਬ ਗੱਲ ਕਰਦੇ ਆ, ਸਮਝ ਨਹੀਂ ਆਉਂਦਾ ਮੈਨੂੰ।
ਮੈਂ ਮਹਿਲਾਵਾਂ ਦੀ ਗੱਲ ਕਰਦੇ ਹੋ, ਪਰ ਉੱਥੇ ਹੀ ਦੂਜੇ ਪਾਸੇ ਤੁਹਾਡੇ ਲੁਧਿਆਣਾ ਦੀ ਜ਼ਿਲ੍ਹਾ ਕਾਂਗਰਸ ਦੀ ਪ੍ਰਧਾਨ ਬੀਜੇਪੀ ਤੋਂ ਸ਼ਾਮਿਲ ਹੋ ਗਈ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਕੋਈ ਫਰਕ ਨਹੀਂ ਪੈਂਦਾ।
ਮੈਮ, ਰਵਨੀਤ ਬਿੱਟੂ ਨੇ ਸਵਾਲ ਚੁੱਕੇ ਨੇ, ਕਹਿੰਦੇ ਕਿ ਵੜਿੰਗ ਸਾਹਿਬ ਦੀ ਵੋਟ ਲੁਧਿਆਣੇ ਦੀ ਨਹੀਂ ਹੈਗੀ, ਉਹ ਕਿਸ ਹਿਸਾਬ ਨਾਲ ਲੁਧਿਆਣੇ ਦੇ ਲੋਕਾਂ ਦੇ ਨਾਲ ਵਿਚਰੇ ਨੇ, ਕੀ ਲੱਗਦਾ ਕਿ ਲਗਾਤਾਰ?
ਮੈਂ ਤਾਂ ਬਿੱਟੂ ਵੀਰ ਜੀ ਨੂੰ ਇੱਕ ਗੱਲ ਕਹੂੰਗੀ, ਵੇਖੋ ਮੇਰੇ ਤਾਂ ਵੱਡੇ ਭਰਾ ਹੈ, ਪਰ ਮੈਂ ਬਿੱਟੂ ਵੀਰ ਜੀ ਨੂੰ ਇੱਕ ਨਾ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਮੇਰੇ ਵੱਡੇ ਵੀਰ ਪਲੀਜ਼ ਜਾਣ ਦੀ ਤਿਆਰੀ ਕਰ ਲਓ, ਸਮਾਂ ਆ ਗਿਆ।
ਮੈਮ, ਮੋਦੀ ਕਹਿ ਰਹੇ ਨੇ ਕਿ ਮੋਦੀ ਸਟੇਜ ਉੱਪਰ ਕਹਿ ਰਹੇ ਨੇ, ਕਹਿੰਦੇ 84 ਦੇ ਟਾਈਮ ਜਿਹੜੇ ਗਲਾ ਟਾਇਰ ਪਾ ਕੇ ਅੱਗ ਲਾਏ ਸੀ, ਕਹਿੰਦੇ ਉਹ ਕਾਂਗਰਸ ਦੇ ਉਮੀਦਵਾਰ ਕਿਹਾ ਉਹਨਾਂ ਨੇ, ਕਹਿੰਦੇ ਅਸੀਂ ਇਨਸਾਫ ਦਿੱਤਾ ਸਿੱਖਾਂ ਨੂੰ।
ਉਹ ਸਾਰੇ ਇੱਕ ਗਠਬੰਧਨ ਦੇ ਹੇਠ ਉਹਨਾਂ ਨੇ
ਮੇਰੀ ਗੱਲ ਸੁਣੋ, ਜੋ ਇਸ ਗੱਲ ਇਹ ਸਾਡੇ ਵਾਸਤੇ ਬਹੁਤ ਮੰਦਭਾਗਾ ਸੀ। ਮੇਰੀ ਤਾਂ ਉਮਰ ਹੀ ਉਦੋਂ 3 ਸਾਲ ਸੀ ਤੇ ਸਰਦਾਰ ਮਨਮੋਹਨ ਸਿੰਘ ਜੀ ਨੇ ਪ੍ਰਧਾਨ ਮੰਤਰੀ ਹੋਣ ਦੇ ਤੌਰ ਤੇ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਇਸ ਚੀਜ਼ ਲਈ ਅਪੋਲੋਜਾਈਜ਼ ਕੀਤਾ ਸੀ। ਦੇਖੋ, ਇਹ ਦਿਲਾਂ ਦਾ ਦਰਦ ਹੈ, ਇਹਨੂੰ ਬਾਰ-ਬਾਰ ਜਦੋਂ ਵੋਟਾਂ ਆ ਜਾਂਦੀਆਂ ਇਹਨੂੰ ਛੇੜਨ ਲੱਗ ਪੈਂਦੇ ਆ। ਮੈਨੂੰ ਇਹ ਦੱਸੋ ਕਿ ਪ੍ਰਧਾਨ ਮੰਤਰੀ ਜੀ ਨੇ ਕੀਤਾ ਕੀ, ਦੇਸ਼ ਲਈ ਕੀ ਕੀਤਾ? ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਸਾਡੇ ਭਗਵਾਨ ਸ਼੍ਰੀ ਰਾਮ ਨੂੰ ਵਰਤ ਰਹੇ ਆ, ਉਹ ਵੋਟਾਂ ਵਾਸਤੇ ਵਰਤ ਰਹੇ ਹੈ। ਮੈਂ ਪਰ ਦੱਸਣਾ ਚਾਹੁੰਦੀ ਹਾਂ ਸਾਰੀ ਭਾਜਪਾ ਵਾਲਿਆਂ ਨੂੰ, ਜਿੰਨੀ ਮਰਜ਼ੀ ਰਾਜਨੀਤੀ ਕਰ ਲਓ, ਰੱਬ ਦੇ ਨਾਂ ਤੇ ਵੋਟ ਨਹੀਂ ਪੈਣੀ ਤੁਹਾਨੂੰ।
ਪੰਜਾਬ 'ਚ ਅੱਧੀ ਜਨਸੰਖਿਆ ਮਹਿਲਾਵਾਂ ਦੀ ਆ, ਮਹਿਲਾਵਾਂ ਨੂੰ ਆਪਣੇ ਹੱਕ 'ਚ ਕਰਨ ਲਈ ਕਿਸ ਤਰ੍ਹਾਂ ਦੀ ਵਿਉਂਤ ਬਣੀ?
ਅਸੀਂ ਮਹਿਲਾਵਾਂ ਨੂੰ ਹੱਕ 'ਚ ਨਹੀਂ ਕਰ ਰਹੇ, ਇਹ ਗਲਤ ਗੱਲ ਹੈ। ਜੋ ਕਰਨਾ ਚਾਹੀਦਾ ਉਹ ਬਣਦਾ ਹੱਕ ਹੈ, ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ। 50% ਨੌਕਰੀਆਂ ਦੇ ਵਿੱਚ ਹਿੱਸੇਦਾਰੀ ਔਰਤਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਾਂਗਰਸ ਪਾਰਟੀ, ਔਰ ਜਿਵੇਂ ਹੀ ਤਾਕਤ ਵਿੱਚ ਆਊਗੀ ਤੁਸੀਂ ਦੇਖੋਗੇ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਇਹ ਕਾਨੂੰਨ ਨਹੀਂ ਹੈਗਾ ਜੋ ਸਾਡੇ ਦੇਸ਼ ਦੇ ਵਿੱਚ ਬਣੂਗਾ।
ਮੈਮ, 8,500 ਰੁਪਏ ਸਾਲਾਨਾ ਰਾਹੁਲ, ਲੱਗਦਾ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਆਮ ਆਦਮੀ
ਧੰਨਵਾਦ ਬਹੁਤ ਬਹੁਤ। 100% ਮਿਲੇਗਾ। ਤੁਸੀਂ ਪਿੱਤਲ ਨੂੰ ਤੇ ਹੀਰੇ ਨੂੰ ਰਲਾਓ ਨਾ।
ਜੀ।
ਆਮ ਆਦਮੀ ਪਾਰਟੀ ਦਾ ਕਾਂਗਰਸ ਪਾਰਟੀ ਦੇ ਨਾਲ ਕੋਈ ਮੁਕਾਬਲਾ ਨਹੀਂ। ਇੱਕ ਪਾਰਟੀ 150 ਸਾਲ ਪੁਰਾਣੀ ਹੈ, ਦੇਸ਼ ਨੂੰ ਆਜ਼ਾਦ ਕਰਾਇਆ ਹੈ, ਦੇਸ਼ ਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਕੱਲੀ ਕਾਂਗਰਸ ਪਾਰਟੀ ਦਾ ਯੋਗਦਾਨ ਹੈ। ਭਾਜਪਾ ਨੇ ਮਗਰਲੇ 10 ਸਾਲਾਂ 'ਚ ਕੁਝ ਨਹੀਂ ਕੀਤਾ, ਝਾੜੂ ਵਾਲਿਆਂ ਨੇ 2.5 ਸਾਲਾਂ ਦੇ ਵਿੱਚ ਲਾਰੇ ਲਾਉਣ ਤੋਂ ਬਿਨਾਂ ਕੁਝ ਨਹੀਂ ਕੀਤਾ।
ਗਠਬੰਧਨ ਤਾਂ ਹੈਗਾ ਜੀ ਕਿਤੇ ਨਾ ਕਿਤੇ।
ਪੰਜਾਬ ਦੀ ਗੱਲ ਕਰੋ। Thank.